ਲਓ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ ਸਾਰਿਆਂ ਨੂੰ? ਠੀਕ ਠਾਕ ਹੋ? ਤੇ ਆ ਗਏ ਆ ਸ਼ਾਮੀ ਜਸਮਨ ਨੂੰ ਲੈਣ, ਥੋੜਾ ਜਿਹਾ ਲੇਟ ਹੀ ਹੋ ਗਿਆ ਕੰਮ। ਬਾਕੀ ਹਾਰਨ ਮਾਰਨਾ, ਦੇਖਿਓ ਕਿੱਦਾਂ ਆਉਂਦਾ ਗੇਟ 'ਚ। ਸੋ ਸ਼ਾਮੀ ਵਲੌਗ ਦੀ ਸ਼ੁਰੂਆਤ ਕਰ ਦਈਦੀ ਆਪਾਂ ਤੇ ਸਵੇਰੇ ਬੀਬੀ ਨਾਲ ਗੱਲਾਂ ਬਾਤਾਂ ਕਰਕੇ ਫੇਰ ਸਮਾਪਤੀ ਕਰੀਦੀ ਆ। ਗੱਡੀ ਖੜੀ ਅੱਗੇ ਕਿਸੇ ਦੀ, ਗੱਡੀ ਖੜੀ ਸੀ ਅੱਗੇ ਤੇ ਗੱਡੀ ਪਰੇ ਕਰਾ ਕੇ ਤੇ ਪਹੁੰਚ ਗਏ ਘਰ ਦੇ ਲਾਗੇ। ਦੇਖਿਓ ਚਾਅ ਚੜ੍ਹਦਾ ਕਿੱਦਾਂ ਆਉਂਦਾ, ਨੇਰੀ ਪੱਟਦਾ। ਹਾਰਨ ਮੈਂ ਮਾਰ ਦਿੱਤਾ ਆ ਤੇ ਦੇਖਿਓ ਹੁਣ ਕਿੱਦਾਂ ਉਹਨੇ ਧੂੜ ਪੱਟ ਦੇਣੀ ਮਾਂ ਆਪਣੀ ਨੂੰ ਵੀ ਚਲੋ ਛੇਤੀ ਆ ਜਾਓ ਵੀ ਧਾਮੀ ਸਾਹਿਬ ਆ ਗਏ ਆ, ਪਾਪਾ ਜੀ ਆਪਣੇ। ਆਉਣ ਲੱਗ ਪਈਆਂ ਆਵਾਜ਼ਾਂ ਮੈਨੂੰ ਚੀਕਾਂ ਦੀਆਂ। ਇਹ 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 ਆਖਣਾ ਪਾਪਾ ਅੱਜ ਗੱਡੀ ਹੋਰ ਲਿਆਂਦੀ ਆ, ਇਹ ਕਿਹਦੀ ਗੱਡੀ ਆ? ਕੱਲੀ ਕੱਲੀ ਗੱਲ ਨੋਟ ਕਰਦਾ ਆ ਪਤੰਦਰ। ਇਹ ਇਹ ਆਇਆ ਨਹੀਂ ਅਜੇ, ਆਉਣ ਵਾਲਾ ਹੀ ਆ, ਦੇਖਿਓ। ਆਓ ਆ ਗਿਆ ਨੇ, ਹੋਰਨਾਂ ਨੂੰ ਪਛਾਣ ਨਹੀਂ ਆਈ ਵੀ ਹੋਰਨ ਤਾਂ ਹੋਰ ਆ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਪਾਪਾ, ਪਾਪਾ ਹੈ, ਪਾਪਾ ਹੈ।
ਆਓ, ਵੈਰੀ ਗੁੱਡ। ਭੁਲੇਖਾ ਲੱਗ ਗਿਆ ਸੀ, ਭੁਲੇਖਾ ਭੁਲੇਖਾ ਲੱਗ ਗਿਆ ਸੀ। ਆ ਜਾਓ, ਆ ਜਾਓ, ਤੁਹਾਨੂੰ ਭੁਲੇਖਾ ਲੱਗ ਗਿਆ ਹੋਣਾ ਵੀ।
ਪਾਪਾ, ਅੱਜ ਕਿੱਥੇ ਆਉਣ ਦੀ ਜਾਣਾ ਅੱਜ?
ਓਏ ਅੱਗੇ ਵੀ ਉਧਰ ਦੀ ਜਾਈਦਾ ਪਤੰਦਰਾ, ਚੱਲ ਅੱਗੇ ਤੇਰੀ ਕਿਹੜਾ ਨਹੀਂ ਮੰਨੀ ਦੀ।
ਅੱਜ ਕਿੱਥੇ ਆਉਣ ਦੀ ਜਾਣਾ?
ਹਾਂਜੀ ਹਾਂਜੀ, ਤੇ ਕੱਲ ਕਿੱਧਰ ਦੀ ਗਏ ਸੀ?
ਪੋਲਲ ਦੀ।
ਹੈਂ,
ਪਾਪਾ, ਹੁਣ ਸਵੇਰੇ ਕਿੱਧਰ ਲਈ ਜਾਣਾ?
ਕੱਲ ਕਿੱਧਰ ਦੀ ਗਏ ਸੀ? ਯੈਸ,
ਹੁਣ ਸਵੇਰੇ ਕਿੱਧਰ ਵੱਲ ਦੀ ਜਾਣਾ?
ਸਵੇਰੇ ਆਪਾਂ ਜਾਵਾਂਗੇ ਪੁਲ ਵੱਲ ਦੀ ਤੇ ਹੁਣ ਆਪਾਂ ਖਿੱਚੀਆਂ ਵੱਲ ਦੀ। ਸਤਿ ਸ੍ਰੀ ਅਕਾਲ ਦਾ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ? ਕਹਿ ਉਹ ਗੱਲ ਅੱਗੇ ਹੈਂ ਕਰ।
ਠੀਕ ਠਾਕ। ਪਾਪਾ, ਉਹ ਫਿਰ ਪਾਪਾ, ਫਿਰ ਪਿੰਡ ਜਾ ਕੇ ਮਿਲਦੇ ਆ।
ਹਾਂਜੀ ਠੀਕ ਠੀਕ ਹੈ,
ਠੀਕ ਹੈ ਮੰਮੀ?
ਠੀਕ ਹੈ ਮੰਮੀ ਤੇ ਕੁੜੀ ਹੈ ਵਾ।
ਠੀਕ ਹੈ, ਬਾਏ, ਮੈਂ ਸਵੇਰੇ ਆਉਂਗੀ, ਠੀਕ ਹੈ?
ਟਿਕ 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 ਕੀ ਹੁੰਦਾ ਓਏ?
ਆ ਜਾ।
ਹੈਂ, ਤੇ ਕਿੱਦਾਂ ਸਤਿ ਸ੍ਰੀ ਅਕਾਲ ਬੁਲਾ ਦੋ ਨਾ ਸਾਰਿਆਂ ਨੂੰ, ਕੀ ਹਾਲ ਚਾਲ ਹੈ, ਸਵੇਰੇ ਮਿਲਦੇ ਹੋ, ਕਹਿ ਦੋ ਫਿਰ ਕਿੱਦਾਂ।
ਫਿਰ ਸਵੇਰੇ ਮਿਲਦੇ ਆ।
ਸਾਰਾ ਬੋਲੋ ਨਾ ਸਾਰਾ।
ਅਮ, ਉਹ ਪਾਪਾ, ਫਿਰ ਪਿੰਡ ਲਾ ਕੇ ਮਿਲ ਜਾ- ਕਹਿ ਪਿੰਡ ਲਾ ਕੇ ਮਿਲਦੇ ਆ।
ਹਾਂ, ਕਹਿ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਮਿਲਦੇ ਆ ਜੀ ਪਿੰਡ ਜਾ ਕੇ। ਦਾ ਏਦਾਂ ਬੋਲੋ।
ਅਹ, ਸਤਿ ਸ਼੍ਰੀ ਅਕਾਲ, ਫਿਰ ਫਿਰ ਪਿੰਡ ਲਾ ਕੇ ਮਿਲਦੇ ਆ।
ਹੂੰ ਜਸਮਨ ਦੀ ਟ੍ਰੇਨ। ਜਸਮਨ ਕਿੱਦਾਂ ਫੇਰ, ਕੀ ਕਹਿਣਾ ਚਾਹੋਗੇ ਟ੍ਰੇਨ ਬਾਰੇ?
ਫਿਰ ਬਾਏ ਹਜ਼ੂਰ ਸਾਹਿਬ।
ਹੈਂ,
ਫਿਰ ਇੱਥੇ ਹਜ਼ੂਰ ਸਾਹਿਬ ਜਾਣਾ ਕਰਨਾ।
ਕਿਆ ਕਦੋਂ ਜਾਣਾ ਹਜ਼ੂਰ ਸਾਹਿਬ ਫਿਰ ਹੁਣ?
ਕਿੱਦਾਂ ਚੱਲਦੀ ਆ?
ਹੈ ਜਸਮਨ, ਕਦੋਂ ਜਾਣਾ ਹਜ਼ੂਰ ਸਾਹਿਬ ਪਾਪਾ ਨਾਲ?
ਮਾ ਨੈਕਸਟ ਈਅਰ ਨੂੰ।
ਪੱਕੀ ਗੱਲ ਆ?
ਹਾਂਜੀ।
ਨੈਕਸਟ ਈਅਰ ਜਲਦੀ ਜਾਵਾਂਗੇ ਪੁੱਤੂ।
ਕਹਿੰਦੇ ਪਾਪਾ ਜੀ?
ਹਜ਼ੂਰ ਸਾਹਿਬ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ।
ਹਜ਼ੂਰ।
ਬੋਲ ਕੇ ਦੱਸੋ ਪੂਰਾ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਗੋਬਿੰਦ ਗੁਰੂ ਕਾ
ਤਖਤ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਅਬਚਲ ਨਗਰ ਗੋਬਿੰਦ ਗੁਰੂ ਕਾ। ਮਮਾ,
ਵਾਹ ਜੀ।
ਇੱਕ ਹੋਰ ਬਣਾਉਣੀ ਆ।
ਖੁੱਲੇਗਾ ਕਿ ਨਹੀਂ ਖੁੱਲੂਗਾ?
ਨਹੀਂ।
ਬਣੂ ਗੱਲ, ਬਣੂ ਗੱਲ।
ਨਹੀਂ, ਹਜੇ ਹੋਰ।
ਹਾਂ, ਤੇਰੇ ਛਿੱਤਰ ਬੜੇ ਬਣੇ, ਹੋਰ ਅਜੇ, ਹੋਰ ਅਜੇ। ਘਰ ਨਹੀਂ ਜਾਣਾ ਮਤਲਬ ਹੈ?
ਆ।
ਇਹਨੂੰ ਚਾਅ ਚੜਿਆ ਰਹਿੰਦਾ ਕਿਹੜੇ ਵੇਲੇ ਫਾਟਕ ਬੰਦ ਹੋਵੇ। ਓਏ।
ਉਹ ਫੇਰ ਆ ਗਈ।
ਫੇਰ ਆ ਗਈ। ਉਹ ਸੱਚੀ ਆ ਗਈ। ਮੈਂ ਫਿਰ ਆਉਂਦੀ ਕਿ ਜਾਂਦਾ ਹੀ ਆ? ਹਾਂ ਜਸਮਨ, ਤੇਰੀ ਫੇਰ ਰੀਝ ਪੂਰੀ ਹੋ ਗਈ।
ਅਲਾ।
ਲੈ ਭਾ, ਤੇਰੀ ਹੋ ਗਈ, ਉਧਰੋਂ ਆ ਗਈ ਫੇਰ। ਆਓ ਦੇ, ਇਹ ਕਿਹੜੀ ਇਹਦਾ ਕੀ ਨਾਂ ਆ?
ਯੈਲੋ।
ਨਾਂ ਕੀ ਆ ਇਹਦਾ?
ਯੈਲੋ ਟ੍ਰੇਨ।
ਨਹੀਂ ਨਹੀਂ, ਪੂਰਾ ਨਾਂ ਦੱਸੋ ਨਾ, ਕਿਹੜੀ ਐਕਸਪ੍ਰੈਸ ਹੈ ਇਹ? ਛੇਤੀ ਬੋਲੋ।
ਸ਼ਤਾਬਦੀ ਐਕਸਪ੍ਰੈਸ।
ਸ਼ਤਾਬਦੀ
ਐਕਸਪ੍ਰੈਸ। ਓ ਓ ਯਾ, ਡੀਐਮਯੂ ਤੇਰੇ ਯੈਲੋ।
ਪਿੰਡ ਜਾਣਾ?
ਹਾਂਜੀ।
ਚਲੀਏ ਪਿੰਡ ਫਿਰ?
ਨਹੀਂ, ਹਜੇ ਫਾਟਕ ਖੁੱਲੇਗਾ ਫੇਰ ਜਾਣਾ।
ਤੇ ਹੁਣ ਜੇ ਤੂੰ ਟ੍ਰੇਨ ਕਹਿਤੀ ਨਾ ਹੋਰ ਹੋਣੀ ਤੇ ਛਿੱਤਰ ਵੇਖ ਲਈ। ਛਿੱਤਰਾਂ ਦੀ ਬਰਸਾਤ ਇੱਕ ਸਕਿੰਟ ਤੋਂ ਪਹਿਲਾਂ ਹੋ ਜਾਣੀ ਆ।
ਇੱਧਰ ਆ।
ਮੈਨੂੰ ਲੱਗਦਾ ਉਧਰ ਇੱਕ ਹੋਰ ਆ ਗਈ, ਇੱਕ ਹੋਰ ਆ ਗਈ ਜਸਮਨ।
ਬੇਟਾ।
ਕੈਰਮ ਬੋਰਡ ਚੱਲ ਰਿਹਾ ਆ।
ਏ ਏ ਓਹੋ।
ਵਾਹ, ਕੀ ਬਾਤ ਆ। ਡੈਡੀ ਤੇ ਡੈਡੀ ਜੀ ਦੀ ਨੂੰਹ ਜੀ। ਉਹ ਤੁਹਾਡੀ ਨਾ ਇੰਨਾ ਖਤਰਨਾਕ ਚੀਕ ਝਾੜਾ।
ਡੈਡੀ ਬੇਟੀ ਆ, ਡੈਡੀ ਦੀ ਬੇਟੀ ਆ।
ਚੱਲ ਓਏ, ਤੂੰ ਅੰਦਰ ਆ। ਬੇਟੀ ਆ ਜੀ, ਬੇਟੀ ਆ।
ਨਾ।
ਅੰਦਰ ਆ ਓਏ, ਚੱਲ ਓਏ।
ਨਹੀਂ। ਨਹੀਂ।
ਮੰਨਣੀ ਕਿ ਨਹੀਂ ਮੇਰੀ ਗੱਲ? ਇਹ ਉਦਾਂ ਹੀ ਪਤਾ ਲੱਗ ਤੇ ਉਹ ਤੇਰੀ, ਉਹ ਤੇਰੀ ਮੈਨੂੰ ਕਿਆ।
ਜਾ ਜਾ, ਤੂੰ ਜਾ, ਤੂੰ ਤੂੰ ਆ
ਨਹੀਂ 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 ਨਹੀਂ, ਕੋਈ ਗੱਲ ਨਹੀਂ।
ਪਾਪਾ ਪੈ ਗਈ।
ਚੱਲ ਬਾਏ
ਹਾਂ ਹਾਂ,
ਬਾਏ।
ਬਾਏ ਫਿਰ।
ਬਾਏ।
ਜਾ ਫਿਰ, ਜਾ ਫਿਰ, ਮੈਂ ਨਹੀਂ ਆਉਣਾ, ਨਹੀਂ ਆਉਣਾ ਫਿਰ ਮੈਂ।
ਨਾ। ਹਾਂ। ਨਹੀਂ ਹੋਣਾ।
ਚੱਲ ਠੀਕ ਆ ਫਿਰ, ਟੁੱਟ ਗਈ ਯਾਰੀ?
ਜਾ ਫਿਰ। ਹਾਂਜੀ।
ਟੁੱਟ ਗਈ?
ਹਾਂਜੀ।
ਪੱਕੀ ਗੱਲ ਆ?
ਹਾਂਜੀ।
Bye bye.
Bye bye.
ਉਹ ਉਹ ਆ ਗਈ।
ਆ ਜਾ, ਆ ਜਾ, ਆ ਜਾ, ਆ ਜਾ ਯਾਰ।
ਨਾ। ਨਾ। ਆਰਡਰ। ਆਰਡਰ ਹੋ ਦੋਨੀ।
ਲਓ ਜੀ, ਬੰਦਾ ਹਲੇ ਖੇਲ ਚ ਮਸਤ ਆ, ਕਹਿੰਦਾ ਨਹੀਂ ਆਉਣਾ।
ਚਲਾ ਕੇ ਇਹਨਾਂ ਨੇ ਪਿੱਛੇ ਕਰਤਾ ਹੈ।
ਨਵਨੀਤ ਨੂੰ ਕੱਢਤਾ, ਘੰਟਾ ਹੋ ਗਿਆ ਬਾਹਰ।
ਮੇਰੀ ਵਾਰੀ ਹੁਣ।
ਓਹੋ,
ਮੈਨੂੰ ਬੁਰੀ ਤਰ੍ਹਾਂ ਹਰਾਇਆ ਇਹਨਾਂ ਨੇ।
ਜਸਮਨ, ਤੁਸੀਂ ਵੀ ਖੇਡ ਰਹੇ ਹੋ?
ਹਾਂ ਹਾਂ।
ਇਹ ਤਾੜੀਆਂ ਮਾਰ ਮਾਰ ਕੇ
ਕਿਆ ਬਾਤ ਆ, ਬੀਬੀ ਨੂੰ ਵੀ ਖੜਾ ਦੇਣਾ ਸੀ ਵਿੱਚ ਹੀ ਅੱਜ। ਲੱਗੇ ਤੇ ਹੈ ਹੀ ਹੋ ਤੁਸੀਂ।
ਰੌਲਾ ਪੈਣਾ ਹੁਣ।
ਮਾਮਾ ਬੋਲੋ ਦੇਖੋ ਨੇ ਉਠੋ ਬੋਲ।
ਮੈਨੂੰ ਸੱਦਣ ਗਿਆ, ਕਹਿੰਦਾ ਆਓ।
ਡੈਡੀ ਦੇ ਵੀਹ ਰਹਿ ਗਏ।
ਕਿੱਦਾਂ ਮਜ਼ੇ ਲੈਣ ਦਿਆ ਆ। ਹੈ ਕੀ ਕਹਿੰਦੇ?
ਇੱਕ ਮੇਰੀ ਦੇ ਦਿਓ ਨਾ, ਕਿੱਥੇ ਗਈ?
ਆ ਅਮਰ, ਤੂੰ ਖੇਡ
ਡੈਡੀ ਵੀ ਨਿਕਲ ਗਏ ਫਿਰ।
ਮਮਾ, ਮਮਾ,
ਲਾ।
ਨਹੀਂ ਨਹੀਂ, ਮੈਂ ਹੁਣ ਕਰਨਾ।
ਮਮਾ, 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 ਬੋਲੋ ਕਹਿ ਜਸ ਮਮਾ, ਉਠੋ
ਚਲੋ, ਕਿੰਨੇ ਮੈਂ ਪਾਈ ਨਾ ਲਾਸਟ।
ਨਵਨੀਤ ਖਾਲੀ ਹੋ ਗਈ, ਹੁਣ ਮੇਰੀ ਵਾਰੀ ਆ।
ਉਠੋ, ਮੈਨੂੰ ਬੁਰੀ ਤਰ੍ਹਾਂ ਹਰਾਇਆ। ਸਵੇਰ ਹੋ ਗਈ ਹੈ, ਬੋਲੋ ਬੋਲੋ।
ਓਹੋ, ਕੱਚੇ ਖਿਡਾਰੀ ਲੱਗਦੇ ਨੇ ਤੁਸੀਂ। ਇਹਨਾਂ ਨੂੰ ਤਾਂ ਮੈਂ ਦੋਵਾਂ ਮਿੰਟਾਂ 'ਚ ਹਰਾ ਦੇਣਾ ਸੀ। ਮੈਂ ਕਿਹਾ ਚੱਲ ਨਹੀਂ ਨਹੀਂ, ਮੈਂ ਨਹੀਂ,
ਅਮਰ, ਤੂੰ ਆ, ਡੈਡੀ ਖਾ ਡੈਡੀ ਤਾਂ ਵੀਹ ਸੀਗੇ।
ਕੋਈ ਗੱਲ ਨਹੀਂ, ਖੇਡੋ ਤੁਸੀਂ।
ਹੁਣ ਵੀਹ ਵੀ ਨਹੀਂ ਆਉਣੇ।
ਹੈਂ?
ਮਮਾ,
ਅਰਦਾਸ ਕਰਾਉਂਦੇ ਆ ਫਿਰ, ਅਰਦਾਸ ਕਰਕੇ ਦੱਸੋ ਫਿਰ। ਚਲ ਆਓ ਇੱਧਰ, ਇੱਥੇ ਆਓ।
ਇਹਨੂੰ ਬਾਹਰ ਖੇਡਿਓ, ਤੈਨੂੰ ਮੈਂ ਅਰਦਾਸ ਕਰਨ ਦੋ।
ਆ ਇੱਥੇ, ਇੱਥੇ ਆਓ।
ਔਰ ਜੀ ਜੋ ਤੇਰੇ ਸਾਹਿਬ ਜੀ ਪਾਠ ਦੀ ਰਾਤ ਦਾ ਧਿਆਨ ਰੱਖ ਕੇ ਬੋਲੋ ਜੀ।
ਵਾਹਿਗੁਰੂ ਜੀ,
ਵਾਹਿਗੁਰੂ
ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦਿਆਂ ਚਾਲਿਆਂ ਮੁਕਤਾ ਹੱਡੀਆਂ ਜਬੀਆਂ ਤਬੀਆਂ ਦੇ ਨਾਮ ਜਪਿਆ ਵਰ ਸਕਿਆ ਦੇਖ ਲੈ ਤੇਰਾ ਦੇ ਕੇ ਕੀਤਾ ਤੈਨੂੰ ਪਿਆਰਾ ਸੱਚਿਆਂ ਦੇ ਦਿਖਾਈ ਦਾ ਧਿਆਨ ਰੱਖ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ।
ਜਿਹਨੇ ਸਿੰਘ ਸਿੰਘਾਂ ਪਰੋਣੇ ਦੇ ਸਰੀਰ ਤੇ ਮਨ ਮਨ ਕਟਾਏ ਖੋਬਿਆਂ ਆਇਆ ਸਰਗੀ ਜਾਂਦੇ ਚੜੇ ਆਏ ਦੁਆਰਾ ਚੜਾਏ ਗੁਰਦੁਆਰਾ ਦੀ ਸੇਵਾ ਲਈ ਕੋਨੇ ਕਿਤੇ ਨਿਆਰਾ ਸਿੱਖੀ ਕੇ ਸਸਾ ਸਨਾਈ ਵਾਹੀ ਧਿਆਨ ਦੀ ਕਮਾਈ ਦਾ ਧਿਆਨ ਰੱਖ ਕੇ ਖਾਲਸਾ ਜੀ ਬੋਲੋ ਜੀ।
ਚੁੱਪ। ਵਾਹਿਗੁਰੂ ਜੀ।
ਵਾਹਿਗੁਰੂ।
ਕਿਤਾਵੇ ਨਾਨਕ ਨਾਮ ਚੜ੍ਹਦੀ
ਨਾਨਕ ਨਾਮ ਚੜ੍ਹਦੀ
ਚੜ੍ਹਦੀ ਕਲਾ
ਕਲਾ ਤੇਰੇ
ਕਲਾ।
ਤੇਰੇ ਭਾ, ਸਰਬੱਤ ਦਾ ਭਲਾ।
ਭਾਣੇ ਸਰਬੱਤ ਦਾ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਬੋਲੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੱਸ, ਮੈਨੂੰ ਤਾਂ ਧੱਕੇ ਦਾ ਮਾਰਦੇ ਜਿੱਦਾਂ ਮੈਂ।
ਜਸਮਨ ਜੀ ਹੋ ਗਏ ਤਿਆਰ। ਆਏ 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 ਆਏ। ਜਸਮਨ, ਗੁੱਡ ਮਾਰਨਿੰਗ। ਕਿੱਦਾਂ ਫਿਰ, ਕਿੱਥੇ ਚੱਲੇ?
ਠੀਕ ਹੈ, ਮੈਂ ਨਾਨੀ ਘਰ
ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਹੈਗਾ।
ਜਾਣਾ।
ਨਹੀਂ, ਛਿੱਤਰ ਪੈਣੇ, ਨਹੀਂ ਜਾਣਾ।
ਕਿਉਂ ਜਾਣਾ ਹੈ?
ਮੰਮਾ
ਜੁੱਤੀ ਫਿਰਨੀ ਤੈਨੂੰ, ਤੂੰ ਜਿਹੜਾ ਵਿਗੜ ਗਿਆ ਨਾ ਤੂੰ ਬਹੁਤ।
ਆਹੋ।
ਕੀ ਅੰਮਾ ਕੀ?
ਮੰਮਾ, ਤੁਸੀਂ ਕਿੱਥੇ ਜਾਣਾ?
ਓਏ, ਮੈਂ ਗੰਦਾ ਆ?
ਨਹੀਂ ਮੰਮਾ,
ਬਾਬਾ ਜੀ, ਕਿੱਦਾਂ ਤਿਆਰੀਆਂ ਫਿਰ ਅੱਜ? ਹੈਂ, ਰਹਿ ਗਏ ਚਾਰ ਦਿਨ ਫੇਰ, ਚਾਰ ਦਿਨ ਸੀਗੇ ਤੁਹਾਡੇ ਕਰਮਾਂ 'ਚ ਤੇ ਫੇਰ ਆ ਗਈ ਵਾਰੀ ਹੈ।
ਨੋ।
ਚਲ ਵਧੀਆ ਯਾਰ, ਸਗੋਂ ਟਾਈਮ ਨਾਲ ਅ, ਕੰਮ ਕਾਰ ਤੇ ਪੁੱਜੇ ਬੰਦਾ।
ਹੁਣ ਜਾਣ ਨੂੰ ਵੀ ਦਿਲ ਕਰਦਾ ਭਰਾਵਾ।
ਕਿਉਂ? ਲਓ ਜੀ, ਪੈ ਗਈਆਂ ਜੱਫੀਆਂ, ਅੱਜ ਚੱਲ ਜਾਣਾ ਇਹਨਾਂ ਨੇ।
ਕੀ ਹੋਇਆ?
ਮੈਂ ਪਾਰੀ ਕੀਤੀ, ਉਹਨੂੰ ਛਿੱਕ ਆ ਗਈ।
ਲਓ।
ਕਹਿੰਦੀ ਤੂੰ ਇੱਥੇ ਰਹਿ।
ਡੈਡੀ ਕਹਿੰਦੀ, ਡੈਡੀ ਨੂੰ ਬਾਏ ਕਰਤਾ।
ਡੈਡੀ ਕਹਿੰਦੀ।
ਉਹ
ਤੇ ਮਿਲ ਕੇ ਆਇਆ ਸਾਰਿਆਂ ਨੂੰ, ਸਾਰਿਆਂ ਨਾਲ ਗੱਲਬਾਤ ਕਰਕੇ ਜੱਫੀ ਪਾ ਕੇ ਤੇ ਫੇਰ ਆਇਆ। ਹੁਣ ਇਹਨੇ ਚੱਲ ਜਾਣਾ ਆ। ਪਹਿਲਾਂ ਪੜ੍ਹਦਾ ਰਿਹਾ ਨਰਸਰੀ ਸਕੂਲ ਇੱਥੇ, ਦਸ਼ਮੇਸ਼ ਨਰਸਰੀ ਸਕੂਲ ਆ ਸਾਡੇ ਮੁਕੇਰੀਆਂ, ਤੇ ਉੱਥੇ ਪੜ੍ਹਦਾ ਰਿਹਾ। ਹੁਣ ਉਹਨਾਂ ਦਾ ਹੀ ਪਬਲਿਕ ਸਕੂਲ ਆ, ਮਤਲਬ ਬੱਚੇ ਜਦੋਂ ਫਸਟ 'ਚ ਹੋ ਜਾਂਦੇ ਆ ਫਿਰ ਉੱਧਰ ਜਾਂਦੇ ਆ। ਹੁਣ ਉੱਧਰ ਚੱਲ ਜਾਣਾ ਇਹਨੇ। ਤੇ ਟ੍ਰੈਫਿਕ ਬੜੀ ਆ, ਘਰ ਜਾ ਕੇ ਗੱਲਬਾਤ ਕਰਦੇ ਆ। ਸੋ ਇੱਕ ਹੱਥ ਨਾਲ ਫੋਨ ਫੜਿਆ ਨਹੀਂ ਜਾਂਦਾ, ਸਟੀਅਰਿੰਗ ਤਾਂ ਔਖਾ ਹੋ ਜਾਂਦਾ ਕੰਮ। ਕਰਦੇ ਘਰ ਜਾ ਕੇ ਗੱਲਬਾਤ। ਇਹ ਰੱਸੀ ਦਾ ਪ੍ਰੋਸੀਜਰ ਕੀ ਹੋ ਰਿਹਾ ਆ?
ਤੂੰ ਬਸ
ਬੈਗ ਲੱਭ ਜਾਣਗੇ ਜੀ ਛੇਤੀ।
ਬਸ
ਬੈਗ ਲੱਭ ਜਾਂਦੇ ਆ।
ਬਸ ਇਹ ਉਹਨੂੰ ਬੰਨ ਲਈਏ ਮਾੜੀ ਜੀ।
ਬੈਗ ਨੂੰ ਵੀ ਚਾਹੀਦੀ ਹਾਂ,
ਇਹਨੂੰ ਬੰਨ ਲਈ ਆ, ਉਹਨੂੰ ਨਹੀਂ ਬੰਨਣੀ,
ਉਹਨੂੰ ਬੰਨਣੀ ਆ।
ਉਹ ਤੇ ਲੱਭ ਹੀ ਜਾਣਾ ਇਦਾਂ ਹੀ।
ਹੂੰ
ਵੱਡੇ ਬੈਗਾਂ ਨੂੰ ਬੰਨ ਲਓ ਨਾ।
ਵਿੱਚ ਦੀ ਲੰਘਾ।
ਹਾਂਜੀ, ਵੱਡਿਆਂ ਨੂੰ ਬਣਿਆ ਹੁੰਦਾ।
ਇੱਕ, ਦੋ, ਤਿੰਨ, ਚਾਰ। ਸਮਾਨ ਰਖੋ ਰਿਹਾ ਫਿਰ। ਬੀਬੀ ਜੀ ਗੁੱਡ ਮਾਰਨਿੰਗ। ਪਰੌਂਠੀਆਂ ਚੱਲ ਰਹੀਆਂ ਨੇ ਸਵੇਰੇ ਸਵੇਰੇ। ਠੀਕ ਠਾਕ ਹੋ? ਰੱਖਣ ਜਾ ਰਹੇ ਆ, ਇੱਕ ਬੈਗ ਰੱਖ ਦਿੱਤਾ ਆ। ਚੱਲੀਏ ਕੈਨੇਡਾ ਨੂੰ, ਆਪਣਾ ਵੀਜ਼ਾ ਆ ਗਿਆ ਆ। ਡਬਲ ਘੁੱਗੇ ਤੇ ਜਾਣਾ, ਮੈਂ ਡਬਲ ਘੁੱਗੇ ਤੇ ਜਾਣਾ, ਵੀਜ਼ਾ ਆ ਗਿਆ ਆਪਣਾ। ਬੱਲੇ ਦਾ ਚੱਲ ਵੇ ਸਾਬੀ, ਦੋ ਬੈਗ ਰੱਖਤੇ ਸਾਬੀ ਨੇ।
ਔਰ ਸੀਟਾਂ ਵੀ ਕਰ ਲਿਓ ਨਾ ਹਿਸਾਬ ਨਾਲ।
ਹਾਂਜੀ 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 ਸੀਟਾਂ ਕਿਹੜੀਆਂ?
ਨਹੀਂ ਨਹੀਂ,
ਹਾਂ
ਐਸਾ ਹਿਸਾਬ ਨਾਲ ਰੱਖੀ ਦਾ,
ਹੈਂ
ਪਿੱਛੇ ਪਿੱਛੇ ਕਰ ਲਓ ਨਾ
ਅੰਮੀ ਆ ਰੋਟੀ ਦਓ ਮੁੰਡੇ ਆਪਣੇ ਨੂੰ।
ਸੀਟਾਂ ਨੂੰ ਪਿੱਛੇ ਕਰ ਲਓ ਥੋੜੀ ਜਿਹੀ।
ਬੀਬੀ ਮੇਰੀ ਨੂੰ ਵੀ ਪੁੱਛ ਲਓ ਰੋਟੀ ਵਿਚਾਰੀ ਨੂੰ। ਬੀਬੀ ਦੀ ਸੇਵਾ ਲੱਗਦੀ ਆ ਬੈਗਾਂ ਬੁੱਗਾਂ ਨੂੰ। ਆ ਕੇ ਚਾਰ ਬੈਗ ਇਹ ਇੱਥੇ ਰੱਖ ਦੇ, ਬਾਕੀ ਆ ਜਾਣੇ ਛੋਟੇ ਹੀ।
ਉਹਦੇ ਚ ਪੱਠੇ ਪਾਏ ਕਰ।
ਭੈਣ ਚੋ ਕਦੀ ਸਮਾਨ ਰੱਖੋ ਕਦੀ ਰੱਖੋ, ਇਹ ਕੰਮ ਬੜਾ ਖਰਾਬ ਹੁੰਦਾ ਹਨਾ, ਇਦਾਂ ਫਲੈਟ ਮਿਸ ਹੋ ਜਵੇ ਤਾਂ ਮਤਲਬ ਸਮਾਨ ਦਾ ਔਖਾ ਹੋ ਜਾਂਦਾ। ਬਾਕੀ ਤਾਂ ਚਲੋ ਠੀਕ ਆ।
ਨਾ ਕਰੋ ਸਮਾਨ ਦਾ ਤੁਸੀਂ ਨਾ ਇਹਨਾਂ ਨਹੀਂ ਰੱਖਿਆ ਹਾਂ।
ਹੂੰ ਨਹੀਂ ਨਹੀਂ ਇੱਕ ਬੈਗ ਹੀ ਹੁਣ ਛੋਟੇ ਰਹਿ ਗਏ ਬੈਗ, ਬਾਕੀ ਮੇਰੀ ਸਵਿਫਟ 'ਚ ਰੱਖ ਲਾਂਗੇ।
ਇੱਕ ਉਦੋਂ ਮੈਂ ਸੱਚ ਇੱਥੇ ਖਾ ਗਿਆ
ਨਹੀਂ ਲੱਗ ਗਿਆ ਪਤਾ ਮੈਨੂੰ ਕੀ ਗੇਮ
ਬਾਕੀ ਸਵਿਫਟ 'ਚ ਦੋ ਰੱਖ ਲਾਂਗੇ ਯਾਰ ਸਾਬੀ।
ਆ। ਪੰਜਾਬ ਸਰਕਾਰ ਥੱਲੇ ਲਾ ਕੇ ਰੱਖ ਦੇ ਟੋਗਾ।
ਇਹ ਸਿਰ 'ਚ ਵੱਜਣਾ ਉਹ ਤੇਰੇ।
ਅਗਲੀ ਸੀਟ ਤੇ ਰੱਖ ਦੋ।
ਚਾਚਾ, ਇਹਨੂੰ ਫੜ ਕੇ ਰੱਖੀਦਾ ਮਾੜਾ ਜਿਹਾ।
ਇੱਕ ਗੱਲ ਚ
ਉਸਤਾਦ ਜੀ ਸਾਡੇ ਇੰਡੋ ਕੈਨੇਡੀਅਨ ਵਾਲੇ, ਇਹ ਭਰਾ ਨੇ ਸਾਡੇ ਨੇ ਬੁੱਕ ਕਰਾ ਕੇ ਦਿੱਤੀ ਟਿਕਟ ਇਹਨੂੰ, ਦੋ ਵਾਰੀ ਕਰਾ ਕੇ ਦੇ ਦਿੱਤੀ ਆ।
ਹੂੰ ਦੋ ਵਾਰੀ ਕਰਾ ਕੇ ਦਿੱਤੀ ਇਹਨੇ। ਇਹ ਆਨਲਾਈਨ ਸਾਡਾ ਬੰਦਾ ਆਨਲਾਈਨ ਇੱਥੋਂ ਹੀ ਕੰਮ ਚੱਲਦਾ
ਇਹ ਸਾਡਾ ਆਪਣਾ ਬੰਦਾ ਆ।
ਮੈਂ ਰੈਡੀ।
ਬਾਬਾ ਜੀ ਰੈਡੀ? ਪਾਣੀ ਪਿਲਾਇਓ ਮੰਮੀ ਮੈਨੂੰ ਘੁੱਟ ਯਾਰ। Hey mom, what's up baby?
ਅੱਜ ਤੇ ਮੰਮੀ ਕਹਿੰਦੀ ਨਹੀਂ ਚੱਲ ਜਾ ਹੁਣ ਚਲੀ ਜਾਣ ਵਿਚਾਰੇ।
ਨਾ ਨਾ ਪੁੱਤ, ਜਾਣਾ ਹੀ ਆ, ਚਲੋ ਮਹਾਰਾਜ ਤੰਦਰੁਸਤੀ ਦੇਣ ਵਾਲੇ।
ਉਹ ਕੋਈ ਗੱਲ ਨਹੀਂ, ਵਧੀਆ ਸਗੋਂ ਮੰਮੀ ਕੰਮ ਕਾਰ ਕਰਨ, ਇੱਥੇ ਵੀ ਔਖਾ ਹੋ ਜਾਂਦਾ।
ਚਾਬੀ ਲਿਆਵਾਂ ਗੱਡੀ ਕੱਢ ਕੇ।
ਆ ਲਿਆ ਉੱਥੇ ਲੱਗੀ ਤੇਰੀ ਹਵੇਲੀ ਦੇ ਬਾਹਰ ਆ। ਆਹੋ,
ਖੁਸ਼ ਹੋ ਕੇ ਤੁਰਾਂਗੀ, ਪਰ ਓਦਾਂ ਨਹੀਂ ਪਤਾ ਨੀ ਤੁਰਨ ਲੱਗਿਆ।
ਉਹ ਨਹੀਂ ਨਹੀਂ, ਹੁਣ ਨਹੀਂ ਨਹੀਂ ਟੈਨਸ਼ਨ ਕੋਈ ਚੱਕਰ ਆ, ਕੋਈ ਚੱਕਰ ਨਹੀਂ ਆ।
ਹਾਂ, ਮਹਾਰਾਜ ਠੀਕ ਠਾਕ ਪਹੁੰਚਾਵੇ ਸੱਚੇ ਪਾਤਸ਼ਾਹ, ਵਾਹਿਗੁਰੂ ਤੰਦਰੁਸਤੀ ਦੇਵੇ। ਚਲੋ ਇੰਨਾ ਕੁ ਹੋਏਗਾ, ਅੰਨ ਪਾਣੀ ਖਾਣਾ ਮੁੜ ਕੇ।
ਹਾਂਜੀ, ਸੋ ਸੋ ਵਧੀਆ ਹੋ ਗਿਆ।
ਆਹ ਚੱਲ ਪਾਣੀ ਬੜਾ।
ਗੱਡੀ ਲੈ ਕੇ ਪਹੁੰਚ ਗਏ। ਇਹ ਟਾਈਮ ਟੂ ਟਾਈਮ ਆ ਜਾਂਦੇ, ਇਹਨਾਂ ਦੀ ਇਹ ਖਾਸੀਅਤ ਆ, ਇਹ ਟਾਈਮ ਟੂ ਟਾਈਮ ਪਹੁੰਚਣ ਵਾਲੇ ਬੰਦੇ ਆ। ਲਓ ਜੀ, ਨਾਲੇ ਤਨਖਾਹ ਦੇਈਦੀ ਆ ਦਸ ਹਜ਼ਾਰ ਰੁਪਈਆ, ਕੋਈ ਇਹ ਥੋੜੀ ਕੋਈ ਆਮ ਗੱਲ ਥੋੜੀ ਆ ਨਾ ਕਿਦਾਂ ਕਰ ਜਵੇ। ਦਸ ਹਜ਼ਾਰ ਤੋਂ ਇੱਕ ਰੁਪਿਆ ਘੱਟ ਨਹੀਂ ਲੈਂਦਾ ਇਹ ਬੰਦਾ, ਠੀਕ ਆ। ਆਪਾਂ ਵੀ ਨੀ ਲਿਹਾਜ਼ ਕਰੀਦਾ, ਟਾਈਮ ਟੂ ਟਾਈਮ ਭਾ ਗੱਡੀ ਚਾਹੀਦੀ ਸਾਨੂੰ। ਮੈਂ ਕਿਹਾ ਦਸ ਦਸ ਹਜ਼ਾਰ ਤੋਂ ਇੱਕ ਰੁਪਿਆ ਘੱਟ ਨਹੀਂ ਦੇਈਦਾ ਇਹਨੂੰ ਹੈਂ।
ਹਾਂ,
ਤੇ ਫਿਰ ਗੱਡੀ ਲਿਆਉਣ ਚ ਨਖਰੇ ਕਰੇ ਤੇ ਫਿਰ ਕੱਪੜਾ ਨਹੀਂ ਮਾਰਿਆ ਛੋਟੇ ਆ ਮਾਰ ਕੇ, ਠੀਕ ਆ, ਮੋਢੇ ਤੇ ਰੱਖਿਆ ਜੇ ਤੇ
ਟਾਈਮ ਨਾਲ ਧੋਇਆ ਕਰ ਗੱਡੀ, ਸਾਫ ਸੂਫ ਕਰਿਆ ਕਰ।
ਆ ਦਾਗ ਲੱਗੇ, ਮੈਨੂੰ ਚੰਗੀ ਨਹੀਂ ਲੱਗੀ ਗੱਡੀ, ਠੀਕ ਆ।
ਲਾਵਾਂਗੇ ਬੜਾ।
ਹਾਂ, ਇਹ ਤੇ ਵਾਈਪਰ ਸਾਫ਼ ਕਰਨ ਦੇ ਹਨਾ।
ਸਾਬੀ, ਇਹਦੇ ਨੀਰੀ ਕੁੱਤੇ ਖਾਣੀ ਆ ਤੂੰ।
ਛਕ ਲਓ ਫੇਰ ਫੁਲਕਾ ਮਿੰਟੋ ਮਿੰਟ,
ਕੋਈ ਗੱਲ ਨਹੀਂ, ਕੋਈ ਨਹੀਂ, ਗੱਡੀ ਪਿੱਛੇ ਹੀ ਅਜੇ।
ਭਾਜੀ ਵੀ ਬੰਦੇ ਆਨਲਾਈਨ ਦੇਖ ਆ ਆਪਣੀ ਕਿੱਟ ਸੰਭਾਲ।
ਗੱਡੀ ਦੇ ਪਿੱਛੇ ਆ। ਚਲੋ ਅੱਛਾ, ਇਹ ਤਾਂ ਪਤਾ ਲੱਗ ਜਾਂਦਾ ਭਾਜੀ ਕਿੱਥੇ ਆ। ਅੱਛਾ, ਪੂਰਾ ਰੂਟ ਆਉਣ ਦਿਆ ਆ। ਲਓ ਜੀ, ਝਿੰਗੜ ਕਲਾਂ ਮੇਰੇ ਹਿਸਾਬ ਨਾਲ ਆ ਗਈ ਆ ਅੱਗੇ ਇੱਕ
ਨਹੀਂ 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 ਹੈਗੀ ਨਹੀਂ ਇੱਥੇ ਮੁਕੇਰੀਆਂ ਕੋਈ ਗੱਡੀ ਨਹੀਂ, ਗੱਡੀ ਨਹੀਂ ਹੈਗੀ ਅਜੇ ਕੋਈ।
ਆ ਮੁਕੇਰੀਆਂ ਤੇ ਫਿਰ ਤੁਰੀ ਨਹੀਂ ਹੈਗੀ ਅਜੇ।
ਗੱਡੀ ਆਵੇ ਆਉਣ ਡਈ ਆ।
ਦਿਖਾਇਓ।
ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ?
ਨਹੀਂ ਨਹੀਂ, ਹੁਣ
ਇਹ
ਭਾਵੇਂ ਫਿਰ ਕੀ ਕਿਹਾ
ਹੋਰ ਬੀਬੀ, ਹੁਣ ਕੋਈ ਚੱਕਰ ਨਹੀਂ।
ਆ ਛੋਟਾ ਕਰ ਦੇਣਾ ਇੱਥੋਂ। ਅਜੇ ਤੇ ਬਹੁਤ ਪਿੱਛੇ ਆ ਫੇ ਆ ਇਹ ਪੁੱਛ ਭੋਗਪੁਰ ਪਹੁੰਚੀ ਆ।
ਆ ਗਿਆ ਭੋਗਪੁਰ।
ਹਾਂ, ਤੇ ਅਜੇ ਅੱਧਾ ਪੌਣਾ ਘੰਟਾ ਲੱਗ ਜਾਣਾ।
ਲਓ ਜੀ, ਲਓ ਜੀ, ਸਾਰੀ ਇਨਫੋਰਮੇਸ਼ਨ ਦੇਵਾਂਗੇ, ਕੋਈ ਚੱਕਰ ਨਹੀਂ ਆ, ਟੈਨਸ਼ਨ ਨਹੀਂ ਲੈਣੀ।
ਉਹ ਜਿਹੜੀ ਆਉਂਦੀ ਆ ਟੈਂਪੂ ਟਰੈਵਲ।
ਹਾਂ, ਜਿਹੜੀ ਆਈ ਸੀਗੀ ਉਹ ਭਾਜੀ ਵੀ ਉੱਚੀ ਆ।
ਅੱਛਾ,
ਇਹ ਬੰਦੇ ਸਾਡੇ ਮੇਨ, ਇਹਨਾਂ ਨੇ ਤਾਂ ਕਰਾ ਕੇ ਦਿੱਤੀ ਇੰਡੋ ਕੈਨੇਡੀਅਨ।
ਉਹ ਪੱਗ ਪੁੱਗ ਬੰਨ ਕੇ ਆਉਂਦਾ ਸਰਦਾਰ ਜਿਹਾ ਬੰਦਾ।
ਹਾਂ, ਤੇ ਇਹ ਵੀ ਪੱਗ ਬੰਨ ਕੇ ਜਾਂਦੇ ਆ।
ਪੱਗ ਬੰਨ ਕੇ ਜਾਈਏ ਡਿਊਟੀ ਤੇ, ਪੱਗ ਬੰਨ ਕੇ ਜਾਈਦਾ।
ਉਹ ਲਾਡੀ, ਤੂੰ ਜਿਹੜੇ ਇੱਟਾਂ ਕਹਿੰਦਾ ਉਹ ਕਦੋਂ ਲਿਆਉਣੀਆਂ?
ਹਾਂਜੀ, ਉਹ ਜਾਣਾ ਚਾਚਾ ਜੀ ਹੁਣ ਥੋੜਾ ਜਿਹਾ ਕਣਕਾਂ ਵਾਢੀ ਤੋਂ ਬਾਅਦ ਜਾਵਾਂਗੇ, ਕੋਈ ਰਸਤਾ ਫਿਰ ਹੋ ਜਾਊਗਾ ਨਾ।
ਇਹ ਮੰਮੀ ਨੇ ਜਦੋਂ ਇਦਾਂ ਦੇ ਮੈਸੇਜ ਆਉਂਦੇ ਆ ਹੈਂ, ਇੱਕ ਨੇ ਕਮੈਂਟ ਕੀਤਾ ਕਿ ਬੀਬੀ ਨੂੰ ਮੰਮੀ ਨੂੰ ਬੋਲਿਓ ਵੀ ਬੀਬੀ ਨਾਲ ਸਹੀ ਤਰ੍ਹਾਂ ਗੱਲ ਕਰੇ ਕਰੇ, ਮੇਰੀ ਮੰਮੀ ਗਲਤ ਬੋਲਦੇ ਤੈਨੂੰ।
ਨਹੀਂ ਨਹੀਂ, ਮੈਂ ਨਹੀਂ ਪੁੱਤ, ਮੈਂ ਕੋਈ ਗੱਲ ਨਹੀਂ। ਉਹਨੇ ਹੀ ਬੋਲਣਾ, ਹੋਰ ਕਿਹਨੇ ਬੋਲਣਾ? ਹਾਂ
ਉਹ ਲੈ ਕੇ ਇੱਕ ਜਿਹੜੀ ਉਹ
ਉਹ ਉਦਾਂ ਹੀ ਪਿਆਰ ਨਾਲ ਬੀਬੀ ਦੱਸ ਦੇ ਕਿ ਪਿਆਰ ਨਾਲ ਕਰਦੇ ਆ,
ਆਹੋ, ਉਹ ਨਾ ਪਿਆਰ ਨਾਲ। ਹੁਣ ਇਹ ਪੁੱਤ ਨੂੰ ਆ ਤਾਂ ਹੁਣ ਆਪੋ ਆਪਣੀ ਥਾਈਂ ਆ, ਤਾਂ ਹੁਣ ਉਹਨੇ ਹੀ ਬੋਲਣਾ, ਹੋਰ ਕਿਹਨੇ ਬੋਲਣਾ?
ਕਹਿ ਤਾਂ ਉਹਨਾਂ ਦਾ ਪਿਆਰ ਸਾਡਾ ਦੋਨਾਂ ਦਾ ਪਿਆਰ ਹੈਗਾ।
ਬੜਾ ਪਿਆਰ
ਇੱਥੋਂ ਪਤਾ ਲੱਗਦਾ ਨਾ ਵੀ ਨੂੰਹ ਸੱਸ ਦਾ ਪਿਆਰ ਹੋਣਾ ਚਾਹੀਦਾ ਆ।
ਇਧਰ ਨੂੰ ਬੂਤੀ ਕਰ ਬੀਬੀ।
ਉਹ ਤਾਂ ਮੇਰਾ ਸਾਰਿਆਂ ਨਾਲ ਹੀ ਪਿਆਰ ਆ
ਪਰੇ ਹੋ।
ਹਾਂ, ਵਾਹ ਜੀ।
ਪੁੱਤ, ਮੇਰਾ ਸਾਰਿਆਂ ਨਾਲ ਪਿਆਰ।
ਹਰਪਾਲ, ਉਹਦੇ ਨਾ ਰਿਸੈਪਸ਼ਨ ਤੋਂ ਜਾ ਕੇ ਟਿਕਟਾਂ ਫੜ ਲਿਓ ਉਹਦੇ ਕੋਲ ਮੁੰਡੇ ਕੋਲ।
ਹਾਂਜੀ ਭਾਈ। ਪਿਛਲੀ ਪਿਛਲੀ ਵਾਰ ਵੈਸੇ ਲੋੜ ਨਹੀਂ ਪਈ।
ਪੈਣੀ ਨਹੀਂ, ਲੋੜ ਤਾਂ ਪੈਣੀ ਨਹੀਂ, ਕਿਉਂਕਿ ਉੱਪਰ ਲਿਸਟ ਤੇ ਨਾਂ ਚੜਿਆ ਵਾ, ਲੇਕਿਨ ਫੜ ਲਈ ਜੇ ਲੋੜ ਪਈ ਨਾ ਫਿਰ ਫੜ
ਹਾਂ, ਵੈਸੇ ਜਿਹੜੀਆਂ ਆਨਲਾਈਨ ਹੈਗੀਆਂ ਕੋਲ ਹੈ।
ਬਸ ਉਹਨਾਂ ਦਾ ਕੋਈ ਚੱਕਰ ਨਹੀਂ, ਨਹੀਂ ਤਾਂ ਉਹ ਫੜ ਲਈ, ਪਾ ਪਾਈਆਂ ਹੋਈਆਂ ਉਹਨਾਂ ਨਾਲ ਕੱਢ ਦੂਗਾ, ਉਹ ਫਰੈਂਡ ਉਹ ਵੀ ਕੱਢ ਦੂਗਾ।
ਹਾਂਜੀ,
ਅੱਛਾ, ਮੈਂ
ਅੱਛਾ, ਹਾਂ, ਉਹ ਨਜ਼ਾਰੇ, ਪੈਸੇ ਵਾਧੂ ਮੇਰੇ ਕੋਲ, ਪੈਸੇ ਬਹੁਤ ਆ।
ਚੱਲ ਦੇ ਦੇ ਉਹਨੂੰ ਵੀਹ ਤੀਹ ਹਜ਼ਾਰ ਰੁਪਇਆ, ਚੱਲ ਦੇ।
ਨਹੀਂ, ਥੋੜੇ ਜਿਹਾ ਪੰਜ ਸੌ ਹੀ ਆ, ਹਾਨੀ ਹੋਰ ਚੱਕੀ ਲਵੇ।
ਕਿੰਨੇ ਚਾਹੀਦੇ ਤੈਨੂੰ?
ਅਜੇ ਪੈਨਸ਼ਨ ਨਹੀਂ ਘੱਲੀ ਮੋਦੀ ਨੇ।
ਅਜੇ ਪੈਨਸ਼ਨ ਨਹੀਂ ਆਈ।
ਪੈਸੇ ਬੜੇ ਆ,
ਹਨਾ ਹਨਾ ਬੀਬੀ, ਅਜੇ ਮੋਦੀ ਨੇ ਪੈਨਸ਼ਨ ਨਹੀਂ ਘੱਲੀ।
ਪੈਸੇ ਬਹੁਤ ਆ ਬੀਬੀ, ਪੈਸੇ।
ਪੈਸੇ ਤੇਰੇ ਹੀ ਆ।
ਆ ਮੇਰੇ ਹੀ ਆ।
ਚੱਲ ਫੋਟੋ ਖਿੱਚੀ ਇੱਕ।
ਲਓ ਜੀ ਫੋਟੋ। ਹੁਣ ਨਹੀਂ ਬੀਬੀ, ਅੱਜ ਨਹੀਂ, ਐਤਕੀ ਨਹੀਂ ਮਨ ਹੌਲਾ ਕਰਨਾ, ਐਤਕੀ ਜਦੋਂ ਪਹੁੰਚ ਜਾਣ ਕੋਈ ਚੱਕਰ ਨਹੀਂ ਆ, ਫੇਰ ਗੇੜਾ ਮਾਰਨਾ, ਇਦਾਂ ਹੀ ਆ, ਤੁਰਦਾ ਫਿਰਦਾ ਰਹਿੰਦਾ ਕੰਮ। ਤੇਰੇ ਕੋਲ ਇੱਕ ਵੱਡਾ ਪੁੱਤ ਹੈਗਾ ਨਾ ਤੇਰਾ ਸਾਂਭਣ ਸੰਭਾਲ ਨੂੰ, ਚਿੰਤਾ ਕਾਹਤੇ ਕਰਦੀ ਆ?
ਨਹੀਂ, ਮੈਨੂੰ ਚਿੰਤਾ ਤਾਂ ਕੋਈ ਨਹੀਂ।
ਚਿੰਤਾ ਨਹੀਂ ਕਰਨੀ ਹੁਣ।
ਬੀਬੀ ਛੇ ਮਹੀਨਿਆਂ ਚ ਪੱਕਾ ਇਹ ਤੇ ਵਾਪਸੀ ਆ।
ਆਹ ਫੇਰ ਇਹਨੇ ਮੂੰਹ ਚੱਕ ਕੇ ਤੁਰੇ ਹੋਣਾ।
ਜਾਓ,
ਨਹੀਂ ਨਹੀਂ, ਛੇਆਂ ਮਹੀਨਿਆਂ ਨੂੰ ਇਹਨੇ ਫੇਰ ਮੂੰਹ ਚੱਕ ਕੇ ਤੁਰੇ ਹੋਣਾ।
ਮੈਂ ਆ ਜਾਣਾ ਛੇ ਮਹੀਨਿਆਂ ਨੂੰ ਹੋਰ ਆਇਆ ਲੈਣ।
ਮੈਂ ਕਿਹਾ
ਤੁਸੀਂ ਇਹਨੂੰ ਕੱਢਣਾ ਵਾ ਧੱਕੇ ਮਾਰ ਮਾਰ ਕੇ ਤੇ ਇਹਨੇ ਜਾਣਾ ਨੇ।
ਰਾਜੀ ਰਹੋ ਪੁੱਤ, ਮੈਂ ਤੁਹਾਡੇ ਨਾਲ ਹੀ ਵੱਡੀ ਹਾਂ ਪੁੱਤ।
ਹੂੰ
ਮੈਂ ਕੈਲਾਸ਼ ਕੌਰ ਜੀ ਫੇਰ ਸੈਡ ਫੀਲ ਕਰਦੇ ਹੋਏ ਕਰਾਂ ਵੀ ਕਮੈਂਟਰੀ ਫੇਰ ਮੈਂ।
ਕਰੋ ਕਰੋ। ਕਲਾ- ਕਹਿੰਦਾ ਕੈਲਾਸ਼ ਕੌਰ ਜੀ ਫੇਰ ਥੋੜਾ ਜਿਹਾ ਮਨ ਭਰਦੇ ਹੋਏ। ਆਹ ਦੇਖ ਲਾ, ਆਹ ਰਾਮ ਜਿਆਦਾ ਕਹਿੰਦਾ ਕੈਲਾਸ਼ ਕੌਰ ਜੀ ਫਿਰ ਮਨ ਭਰਦੇ ਪਏ ਥੋੜਾ ਜਿਹਾ।
ਕੀ ਕਹਿੰਦਾ?
ਇਹਨੂੰ ਸਮਝਾ ਲਾ ਬੀਬੀ,
ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ।
ਕਹਿ ਇਹਨਾਂ ਨਾਲ ਹੀ ਰੌਣਕਾਂ ਆ। ਹੈਂ
ਮੈਂ ਕਿਹਾ ਬਾਪੂ ਨਾਲ ਕਮੈਂਟ ਆਇਆ, ਕੋਈ ਆਂਟੀ ਕਹਿੰਦੀ ਕਿ ਤੁਹਾਡੇ ਫਾਦਰ ਸਾਹਿਬ ਵੀ ਬਹੁਤ ਸਮਾਰਟ ਆ। ਫਿਰ ਬਾਪੂ ਉਹਦੇ ਪੁੱਛੀ ਜਾਂਦਾ ਕੀ ਕਿਹਾ ਕੀ ਕਿਹਾ।
ਕੀ ਇਹਨੂੰ ਆਪਣਾ ਪੈਂਦਾ।
ਚਾਚੀ ਕੋ ਵੇਲੇ ਨੇ ਨਾ ਖਾਇਓ ਤੁਸੀਂ, ਤੁਹਾਨੂੰ ਮੈਂ ਦੱਸ ਦਿੰਦਾ ਬਣਾਉਂਦੇ ਬਣਾਉਂਦੇ।
ਹਾਂ, ਉਹਨੇ ਜਾ ਕੇ ਬਾਹਰ ਪੁੱਛਣਾ ਸਾਬੀ ਕੀ ਕਿ ਸੱਚੀ ਆਇਆ ਇੱਕ ਮਿੰਟ ਭਲਾ।
ਆਏ ਕਰ ਗੱਲ।
ਡਬਲ ਕੋ ਗਾਇਆ ਬਾਬਾ।
ਇਹ ਆਂਟੀ ਨੂੰ ਪਤਾ ਲੱਗਣਾ।
ਝਰਨੇ, ਨਹਿਰਾਂ ਹੈ ਆ, ਨਹਿਰਾਂ ਲੱਭਣੀਆਂ ਇਦਾਂ ਦੀਆਂ ਪੰਜਾਬ 'ਚ ਕਿਤੇ? ਬਾਹਰ ਲੱਭਦੀਆਂ ਕਿਤੇ ਬੇਟਾ? ਦੇਖੋ ਹੈਂ, ਦੇਖੋ ਨਹਿਰਾਂ ਝਰਨੇ ਦੇਖੋ, ਇਹ ਪੰਜਾਬ 'ਚ ਹੀ ਹੈ ਕੁਦਰਤ ਸਾਰੀ।
ਕੁਝ ਮੁਕੇਰੀਆਂ ਵਿੱਚ।
ਹੈਂ, ਕੁਝ ਮੁਕੇਰੀਆਂ 'ਚ।
ਪਾਪਾ ਕਹਿੰਦੇ ਸਾਡੇ ਸਾਡੇ ਇੱਧਰ ਇੰਨੀਆਂ ਸੋਹਣੀਆਂ ਵਾਦੀਆਂ, ਤੇਰੇ ਪੇਕਿਆਂ ਵਾਲੀ ਇੱਦਾਂ ਦੀਆਂ ਵਾਦੀਆਂ ਹੈਗੀਆਂ?
ਆਇਆ
ਜੈ ਅੰਬੇ।
ਜੇ ਆਂਦੇ
ਜੈ ਅੰਬੇ।
ਉਹ ਥੋੜਾ ਜਿਹਾ ਹੋ ਜਾਂਦਾ ਉਹ।
ਉਹ ਬਹਿ ਜਾ ਬੀਬੀ ਲਾ ਕੇ ਤੂੰ ਵੀ ਮਾੜਾ ਜਿਹਾ ਨਵਨੀਤ, ਬਹਿ ਜਾ ਬਹਿ ਜਾ।
ਚਲੋ ਚੱਲੀਏ, ਤੁਸੀਂ ਫਿਰ ਚਲੋ ਹੁਣ ਸਾਡੇ ਨਾਲ।
ਹਾਂ ਚਲੋ ਚਲੋ ਚਲੋ, ਮੈਂ ਕਿੱਥੇ ਜਾਣਾ?
ਇਹ ਕਿੱਦਾਂ ਗੱਭੇ ਬੈਠੀ ਝਾਨੀ ਜੀ, ਠਹਿਰ ਜਾ ਜਰਾ,
ਚਾਨੀ ਕਹਿੰਦੇ ਤੁਹਾਨੂੰ।
ਕਿਸੋਨ ਬਹੁਤ ਪੈਣੇ ਤੇਰੇ।
ਨਹੀਂ।
ਰੋਂਡੇ ਜੀ ਪਰਮ।
ਹੂੰ ਰੋਂਦੇ ਆ।
ਇਹ ਨਹੀਂ ਬੀਬੀ ਰੋਂਦਾ, ਵੇਖ ਲੈ ਬੜੀ ਚੀਜ਼ ਆ ਇਹ, ਇਹਨੂੰ ਚਾਅ ਚੜਿਆ ਮੈਂ ਕਿਹੜੇ ਵੇਲੇ ਜਾਵਾਂ।
ਜਾਵਾਂ ਭਰਾ, ਹੁਣ ਤੁਸੀਂ ਤੇ ਝੱਲਣੋਂ ਹਟ ਗਏ। ਤੁਸੀਂ ਪੰਜ ਸੌ ਦੇਣ ਲੱਗੇ, ਤੁਸੀਂ ਰੋਂਦੇ ਆ ਤੇ ਫਿਰ ਜਾਣਾ ਹੀ ਪੈਣਾ।
ਕਹਿ ਪੈਸੇ ਜੇਬ 'ਚ ਹੈ ਨਹੀਂ ਤਾਂ ਕਰਕੇ ਐ ਕਰਕੇ ਜਾਣਾ
ਪੈਣ ਕਰਕੇ ਜਾਣਾ
ਪੈਸੇ ਤੇ ਬਥੇਰੇ ਆ, ਪੈਸੇ ਨਹੀਂ ਮੁੱਕਦੇ।
ਪੈਂਦਾ। ਦੇ ਦੇ ਫੇਰ ਕੋਈ ਪੰਜ ਦਸ ਹਜ਼ਾਰ ਰੁਪਇਆ ਦੇ ਜਾ, ਅਸੀਂ ਕੋਈ ਮਾਲ ਮੂਲ ਲੈ ਆਈਏ।
ਵਾਹ, ਇਹ ਇਹ ਕਰਕੇ ਤੇ ਦੇਣਾ ਨਹੀਂ ਤੁਹਾਨੂੰ।
ਸੱਚੀ ਮਜ਼ਾਕ ਨਹੀਂ ਹੈਗਾ। ਕਹਿੰਦੇ ਤੁਹਾਡੇ ਫਾਦਰ ਸਾਹਿਬ ਬਹੁਤ ਸਮਾਰਟ ਆ। ਮੈਂ ਕੋਈ ਨੀ, ਮੈਂ ਕਰਦਾ ਤੁਹਾਨੂੰ ਕੰਟੈਕਟ ਨੰਬਰ ਸੈਂਡ ਉਹਨਾਂ ਦਾ, ਦਿਨੇ ਨੰਬਰ ਤੁਹਾਨੂੰ।
ਦਿੰਨੇ ਕਾ
ਮੈਂ ਫਾਦਰ ਸਾਹਿਬ ਸਾਡੇ ਤੁਹਾਨੂੰ ਪਤਾ ਮੰਨੇ ਪਰਮੰਨੇ ਬੰਦੇ ਆ, ਆਮ ਆਮ ਆਦਮੀ ਥੋੜਾ ਵੀ ਹੈਗੇ।
ਕੋਈ ਆਮ ਗੱਲ ਆ?
ਜਿਹੜਾ ਬੰਦਾ ਜੌਬ ਕਰਦਾ ਹੁੰਦਾ ਨਾ, ਉਹ ਰੋਜ਼ ਨਾਲ ਤਿਆਰ ਹੋ ਕੇ ਜਾਣਾ।
ਹਾਂਜੀ,
ਸਾਡੇ ਜਿੰਨੇ ਵੀ ਬੰਦੇ ਹੈਗੇ, ਸਾਰੇ ਟੌਰ ਟੱਪੇ ਨਾਲ ਰਹਿੰਦੇ ਆ।
ਹਾਂਜੀ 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 ਤੁਸੀਂ ਕੋਈ ਜ਼ਿਆਦਾ ਹੀ ਰਹਿੰਦੇ ਜ਼ਿਆਦਾ ਟਾਟ ਟੱਪੇ ਨਾਲ।
ਏਦਾਂ ਹੀ ਆ ਫਿਰ।
ਪਰਫਿਊਮ, ਦਵਾਈਆਂ, ਬੂਟ, ਹਾਰ ਸ਼ਿੰਗਾਰ।
ਫਿਕਸ ਦੀ ਗੋਲੀ
ਵਿਕਸ ਦੀ ਗੋਲੀ ਨਹੀਂ ਖਾਣੀ। ਚੱਲ ਦੇ ਦੇ ਫਿਰ।
ਹਾਣੀ ਟਾਸਾ ਮੈਂ ਵਧੀਆ।
ਓਹੋ, ਕੈਚਿੰਗ ਨਹੀਂ ਹੋਈ। ਉਹਨਾਂ ਕਾ ਸਕੂਟਰੀ ਪਰੇ ਕਰ ਲੈ, ਮੋੜਨੀ ਕਿੱਦਾਂ? ਪੰਪਲ ਸਕੂਟਰੀ ਪਰੇ ਕਰਾ ਦੇ। ਲਾਡੀ ਭਾਈ ਨੂੰ ਕਹਿ ਮੋੜਨੀ ਕਿੱਦਾਂ ਉਧਰ। ਲਾਡੀ ਭਾਈ ਨੂੰ ਕਹਿ। ਬਾਬਾ ਜੀ ਆਪ ਕਰਨਗੇ, ਲਾਡੀ ਭਾਈ ਨੂੰ ਥੋੜਾ ਕਹਿਣਗੇ। ਲਓ ਜੀ, ਅਸੀਂ ਹੀ ਟੂ ਮੈਨ इधर गाड़ी में, उधर हाँ दूसरा लोग उधर बैठेगा। लो लोग सारे इधर ही बैठेगा, अपन अपन लोग इधर ही बैठेगा मेरे हिसाब से।
ਦੂਸਰਾ ਲੋਕ ਨਹੀਂ, ਲੋਕ ਸਾਰੇ ਇੱਧਰ ਹੀ ਆਉਂਦੇ ਆ।
जे लड़की भी इधर बैठेगी और जे मॉम भी हमारी उधर बैठेगी।
ਵੀ ਇੱਧਰ।
आ जाओ रे बुढ़िया, इधर बैठो रे। इधर ही ਬਹਿ ਜਾਓ, ਇੱਧਰ ਬਹਿ ਜਾਓ, ਉਧਰ ਫੇਰ ਬੈਠਾ ਨਹੀਂ ਜਾਣਾ ਤੁਹਾਡੇ ਤੋਂ, ਇੱਧਰ ਆ ਜਾਓ।
ਉਹ ਬਾਪੂ ਨਾਲ ਨਾਲ ਜਾਣਦੇ ਯਾਰ, ਬੀਬੀ ਨੂੰ ਦੱਸ।
ਉਹ ਕੋਈ ਨਹੀਂ, ਬਾਪੂ ਬੀਬੀ ਨਾਲ ਹੀ ਰਿਹਾ, ਇਹਨਾਂ ਨੇ ਕੀ ਉਹਦਾ ਉੱਥੇ ਜਾ ਕੇ ਫੇਰ ਲੜ ਪੈਣਾ ਆ। ਇਹ ਗੱਡੀ ਦੇ ਵਿੱਚ ਪਿੜੋ ਚ ਪਿੜੀ ਹੋਏ ਹੁਣ ਇਹਨਾਂ ਨੂੰ ਇਕੱਠੇ ਨੂੰ ਬਹਿਣ ਦੀ ਤਾਂ ਬਹੁਤਾ ਆਪਾਂ। ਬੱਸ ਆ ਗਈ ਸਾਡੇ ਬੰਦਿਆਂ ਦੀ, ਪਹਿਲਾਂ ਵੀ ਇਹ 'ਚ ਹੀ ਚੜੇ ਸੀ ਹਨਾ।
ਪੰਜ ਛੇ। ਮੈਂ ਕਿਹਾ ਤੁਸੀਂ ਫਿਰ ਜਾਣਾ ਜਲੰਧਰ ਨੂੰ?
ਚੱਲ ਜਲੰਧਰ, ਜਲੰਧਰ ਹੀ ਕਰਨ ਜਾਣਾ ਆਪਾਂ।
ਨਹੀਂ ਨਹੀਂ,
ਪਹਿਲਾਂ ਕਹਿੰਦੇ ਉੱਥੇ ਸਮਾਨ ਰਖਾਉਣ ਲਈ ਵੀ ਬੜੀ ਤਕਲੀਫ।
ਕੋਈ ਨਹੀਂ, ਆਪ ਹੀ ਰੱਖ ਲੈਣਾ ਇਹਨੂੰ।
ਨਹੀਂ ਨਹੀਂ, ਚੱਲ ਰੱਖੀਏ ਸਮਾਨ।
ਅੱਜ ਕਿੰਨੀਆਂ ਕੁ ਸਵਾਰੀਆਂ ਘੱਟ ਹੋਣੀਆਂ? ਚੌਦਾਂ ਪੰਦਰਾਂ ਹੈਗੀ। ਅੱਛਾ, ਅਜੇ ਆਉਣ ਵਾਲੇ ਹੋਣੇ, ਅਜੇ ਫੌਜਾਂ ਆਉਣ ਵਾਲੀਆਂ ਨੇ।
ਅੱਗੇ ਚੱਕਣੇ ਕੋਈ ਆਉਣੀ ਆ ਨਾ ਦਸੂਹੇ ਤੋਂ ਜਾਂ ਜਿੱਦਾਂ ਭੋਗਪੁਰ ਤੋਂ। ਚਲੋ ਜੀ ਬਾਬਾ ਜੀ,
ਆਪਾਂ ਸ਼ੇਰ ਬਣ ਕੇ ਕੰਮ ਕਰਨਾ ਜਾ ਕੇ।
ਹਾਂ ਬਿਲਕੁਲ ਬਿਲਕੁਲ।
ਹਾਂ,
ਤੇ ਛੇਤੀ ਛੇਤੀ ਆਓ ਫਿਰ, ਪੱਕੇ ਹੋ ਕੇ ਮਿੰਟ ਮਿੰਟ ਗੇੜਾ ਕੱਢੋ ਫਿਰ।
ਤੁਸੀਂ ਜਰਾ ਖੁਸ਼ ਰਹੋ, ਕੋਈ ਗੱਲ ਨਹੀਂ।
ਹਾਂ ਕੋਈ ਗੱਲ ਨਹੀਂ ਆ, ਮਨ ਨਾ ਏਦਾਂ ਢਿੱਲਾ ਕਰਿਆ ਕਰੋ।
ਫੇਰ ਹੋਈ ਗੱਲ।
ਆਜੋ ਆਜੋ ਫਿਰ ਚੱਲੇ ਆ, ਮਿਲ ਲਓ ਬੰਦੇ ਨੂੰ।
ਲੋ ਕਰ ਦਿਓ।
ਕੋਈ ਨਹੀਂ ਕੋਈ ਨਹੀਂ, ਪਾਓ ਜੱਫੀ ਬਈ।
ਚੰਗਾ ਵੀ ਤੁਸੀਂ ਭੇਜੀ ਨਾ।
ਕੋਈ ਗੱਲ ਨਹੀਂ, ਖੁਸ਼ ਹੋ ਕੇ ਜਾਣਾ ਚੜ੍ਹਦੀ ਕਲਾ 'ਚ, ਕੋਈ ਚੱਕਰ ਨਹੀਂ ਆ।
ਇਹ ਤਾਂ ਇੱਥੇ ਤੰਗ ਆ ਗਏ ਸੀ ਹੁਣ।
ਆ ਬੰਦਾ ਪਾਗਲ ਹੋ ਜਾਂਦਾ, ਬੈਗ ਕਦੀ ਥੱਲੇ ਰੱਖ, ਕਦੀ ਚੱਕ, ਕਦੀ ਫੇਰ ਹਨਾ।
ਬੈਗ ਰੱਖ ਤੇ।
ਅਸੀਂ ਹੁਣ ਡਿਊਟੀ ਤੇ ਚਾਹੀਦਾ ਤੇ ਥੋੜਾ
ਹੁਣ ਮਹਾਰਾਜ ਕਰੇ ਵੀ ਹੁਣ ਤੁਹਾਨੂੰ ਟਿਕਾਣੇ ਲਾਵੇ ਪ੍ਰਮਾਤਮਾ ਤੇ ਆਪਣੀ ਮੰਜ਼ਿਲ ਤੇ ਪਹੁੰਚੋ ਤੁਸੀਂ।
ਜਿਹੜਾ ਬੰਦਾ ਕੰਮ ਕਰਦਾ ਹੋਵੇ ਨਾ, ਉਹਨੂੰ ਉਹ ਕੰਮ ਦੇ ਨਾਲ ਹੀ ਰੱਖਣਾ ਹੁੰਦਾ।
ਹਾਂ
ਹੁਣ ਤੂੰ ਉਹ ਕੰਮ ਕਰਦਾ, ਤੈਨੂੰ ਘਰੇ ਚੈਨ ਨਹੀਂ ਆਊਗਾ।
ਆਹੋ, ਮੈਂ ਤਾਂ ਹੁਣ ਮੈਨੂੰ ਤਾਂ ਉਦਾਂ ਵੀ ਨਹੀਂ ਆਉਂਦਾ ਚੈਨ, ਮੈਂ ਤੇ ਤੁਹਾਨੂੰ ਪਤਾ ਹੀ ਆ ਕੰਮ ਕਾਰ ਵਾਲਾ ਬੰਦਾ ਮੈਂ।
ਉਹਦੀ ਗੱਲ ਹੁੰਦੀ, ਜਿਹੜਾ ਬੰਦਾ ਕੰਮ ਨਾਲ, ਜਿਹੜੀ ਲਾਈਨ ਦਾ ਬੰਦਾ ਜਿਹੜੇ ਕੰਮ ਨਾਲ ਜੁੜਿਆ ਹੋਵੇ, ਉਹ ਕੰਮ ਦੇ ਨਾਲ ਹੀ ਰਹਿੰਦਾ।
ਹਾਂ
ਆਪਾਂ ਕਰਦੇ ਰਹਾਂਗੇ ਫੋਨ, ਦਿੱਲੀ ਤੱਕ ਤੇ ਕਰਨਾ ਹੀ ਆ।
ਚਲੋ ਬਹਿ ਜਾਓ ਫਿਰ,
ਠੀਕ ਆ।
ਬਹਿ ਜਾ। ਠੀਕ ਆ ਬੁੱਗੀ, ਟੈਨਸ਼ਨ ਨਹੀਂ ਲੈਣੀ।
ਚਲੋ ਮੇਰੇ ਬੱਚੇ, ਚਲੋ ਜੀ, ਚਲੋ ਆਓ, ਤੁਹਾਨੂੰ ਚੜਾ ਕੇ ਆਈਏ।
ਚਲੋ ਬਈ, ਫੜੀ ਇੱਕ ਮਿੰਟ ਹੀ ਮੈਂ
ਉਹਨਾਂ ਦੇ ਇੱਥੇ ਬਿਠਾ ਜਾਣਾ ਸੀ ਨਾਲ ਨਾਲ।
ਮੈਂ ਆ ਦੇਖੋ ਮਾੜਾ ਜਿਹਾ ਕੋਈ ਚੈਕਿੰਗ ਕਰਕੇ ਦੇਖੋ, ਕੋਈ ਪ੍ਰੋਬਲਮ ਨਹੀਂ ਹੈ। ਹੋਰ ਹੋਰ ਮੈਂ ਮਿਲ ਗਿਆ ਠੀਕ ਆ ਮੇਰੀ ਭੈਣ, ਤੁਹਾਡੀਆਂ ਮੈਂ ਆਈਡੀਆ ਮੈਂਸ਼ਨ ਕਰ ਦੇਣੀਆਂ ਕਿ ਮੈਂ ਸੁਪਰਸਟਾਰ ਤੁਹਾਨੂੰ ਵੀ ਬਣਾ ਦੇਣਾ ਆਪਾਂ। ਠੀਕ ਆ, ਚੰਗਾ ਵੀ ਬਹਿ ਗਏ ਬੰਦੇ ਵਿੱਚ।
ਹਾਂਜੀ, ਚੰਗਾ ਸੀ ਮੈਂ।
ਸੋ ਮਿਲਦੇ ਆ ਹੁਣ, ਵਲੌਗ ਦੀ ਇਸੇ ਨਾਲ ਸਮਾਪਤੀ ਆ। ਨਹੀਂ, ਬੀਬੀ ਨਾਲ ਕਰਦੇ ਘਰ ਗੱਲਬਾਤ ਜਾ ਕੇ ਤੇ ਹਾਂ ਚਲੋ ਅੱਬਾ ਜੀ, ਓਕੇ ਫਿਰ ਠੀਕ ਆ, ਟੈਨਸ਼ਨ ਨਹੀਂ ਲੈਣੀ, ਠੀਕ ਆ। ਖੁਸ਼ ਜਾਣਾ ਤੇ ਖੁਸ਼ ਆਉਣਾ ਦੁਬਾਰਾ ਛੇਤੀ ਛੇਤੀ ਹੋ ਕੇ। ਮੰਮੀ ਦਾ ਦਿਲ ਅਜੇ ਥੋੜਾ ਜਿਹਾ ਫੇ ਉਦਾਂ ਹੀ ਆ,
ਨਾਲ ਹੀ ਭੇਜ ਦਈਏ।
ਟੈਨਸ਼ਨ ਨਹੀਂ ਲੈਣੀ। ਦੱਸਦਾ ਰਹੀ ਮੈਨੂੰ ਮਾੜਾ ਮਾੜਾ ਕਿੱਥੇ ਪਹੁੰਚਿਆ ਕੀ ਨਹੀਂ ਹੈ। ਡਬਲ ਘੁੱਗੇ ਜੀ ਜਾਣਾ ਤੁਸੀਂ?
ਮਾਮੀ ਮਾਮੀ ਨੇ ਜਦੋਂ ਗਈ ਉਦੋਂ ਵੀ ਉੱਧਰ ਬੈਠੀ ਸੀ, ਹੁਣ ਵੀ ਉਹੀ ਸੀਟ ਉਹਦੀ।
ਉਹ ਮੈਂ ਕਿਹਾ ਡਬਲ ਘੁੱਗੇ ਜੀ ਜਾਣਾ ਆ ਆਪਾਂ, ਠੀਕ ਆ। ਡਬਲ ਘੁੱਗਾ ਉੱਪਰ ਆ।
ਉਹ ਹਵਾ ਲੈ।
ਲਓ ਜੀ, ਦੁਬਾਰਾ ਚਾੜੇ ਆ ਹੁਣ ਬੰਦੇ।
ਉਧਰ ਸਗੋਂ ਠੀਕ ਆ, ਇੱਧਰ ਧੁੱਪ ਆ, ਇੱਧਰ ਤੇ ਬਾਈ ਧੁੱਪ ਰਹਿਣੀ, ਉੱਧਰ ਠੀਕ ਆ। Right right hand.
Bye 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 my brother,
ਬੜਾ ਅੰਗਰੇਜ਼ ਵੱਡਾ ਬਰਾਈ brother.
ਹੈਂ,
my brother.
Bye bye my brother.
ਅੱਜ ਦਾ ਮਾਹੌਲ ਠੀਕ ਆ, ਉਦੋਂ ਜ਼ਿਆਦਾ ਸੀਗਾ ਗਮਗੀਨ।
ਨਹੀਂ ਨਹੀਂ, ਕੋਈ ਗੱਲ ਨਹੀਂ, ਗਮਗੀਨ ਵਧੀਆ ਵਧੀਆ ਚਾੜਨਾ ਚਾਹੀਦਾ ਯਾਰ।
ਉਦੋਂ ਨਹੀਂ, ਉਦੋਂ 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 ਆਹੋ।
ਆਹ ਉਦੋਂ ਵੀ ਥੋੜਾ ਜਿਹਾ ਜ਼ਿਆਦਾ ਹੋਇਆ ਸੀਗਾ। ਓਕੇ, ਬਾਏ ਬਾਏ, ਚੜ੍ਹਦੀ ਕਲਾ। ਲਓ ਜੀ, ਚਲੋ ਮੁੰਡਿਓ ਆ ਜਾਓ।